ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਤੁਹਾਡਾ ਸਾਰਿਆਂ ਦਾ ਦਿਨ ਚੰਗਾ ਲੰਘ ਰਿਹਾ ਹੋਵੇਗਾ। ਅੱਜ ਕੋਈ ਟੌਪਿਕ ਨਹੀਂ ਹੈ, ਕਿਸੇ ਵਿਸ਼ੇ ਉੱਪਰ ਚਰਚਾ ਕਰਨ ਨੂੰ ਮਨ ਨਹੀਂ ਕਰ ਰਿਹਾ। ਅੱਜ ਸਿਰਫ ਮਨ ਦੇ ਵਿੱਚ ਸਵਾਲ ਨੇ, ਤੇ ਇਹ ਸਵਾਲ ਇਕੱਲੇ ਮੇਰੇ ਵਾਸਤੇ ਨਹੀਂ ਹੈਗੇ ਜਾਂ ਇਕੱਲੇ ਕਿਸੇ ਇੱਕ ਵਾਸਤੇ ਨਹੀਂ ਹੈਗੇ, ਇਹ ਸਵਾਲ ਸਾਡੇ ਸਾਰਿਆਂ ਵਾਸਤੇ ਹੈ। ਕੀ ਅਸੀਂ ਆਪਣੀ ਜ਼ਿੰਦਗੀ ਨੂੰ, ਕੀ ਅਸੀਂ ਆਪਣੀ ਜ਼ਿੰਦਗੀ ਦੀ ਕੀਮਤ ਨੂੰ ਕੌੜੀਆਂ ਦੇ ਭਾਅ ਵੀ ਨਹੀਂ ਜਾਣਦੇ? ਅੱਜ ਸਾਡੇ ਪਿੰਡ ਸਾਡਾ ਆਪਣਾ ਭਰਾ ਹੀ ਲੱਗਦਾ ਸੀਗਾ, ਉਸਨੇ ਬੜਾ ਗਲਤ ਕਦਮ ਚੱਕਿਆ ਤੇ ਉਹ ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ। ਬੜਾ ਦੁੱਖ ਵੀ ਹੈ, ਜਵਾਨ ਜਹਾਨ ਮੁੰਡਾ ਸੀਗਾ, ਸੋਹਣਾ ਸੁਨੱਖਾ, ਬੜੀ ਛੋਟੀ ਉਮਰ ਵਿੱਚ ਇਸ ਦੁਨੀਆ ਤੋਂ ਚਲੇ ਗਿਆ। ਪਰ ਬਹੁਤ ਸਾਰੇ ਸਵਾਲ ਉੱਠੇ ਮਨ ਵਿੱਚ ਕਿ ਅਸੀਂ ਕੀ ਪੰਜਾਬ ਦੇ ਮੁੰਡੇ ਜਾਂ ਪੂਰੇ ਇੰਡੀਆ ਦੇ ਮੁੰਡੇ ਮਾਨਸਿਕ ਤੌਰ ਤੇ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਹੋ ਚੁੱਕੇ ਨੇ ਕਿ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਨੂੰ ਜਾਂ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਜਾਂ ਅਸੀਂ ਕਿਸੇ ਨੂੰ ਕਹਿ ਦਿੱਤੀ ਜਾਂ ਕਿਸੇ ਨੇ ਸਾਨੂੰ ਕੁਝ ਕਹਿ ਦਿੱਤਾ, ਕਿ ਅਸੀਂ ਇੰਨੀ ਛੇਤੀ ਹਿੰਮਤ ਹਾਰ ਜਾਂਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੀ ਕੀਮਤ ਨੂੰ ਸਮਝਦੇ ਨਹੀਂ ਆ। ਅਸੀਂ ਆਪਣੀ ਜ਼ਿੰਦਗੀ ਨੂੰ ਜ਼ਾਇਆ ਕਰਨ ਵਿੱਚ ਇੱਕ ਮਿੰਟ ਵੀ ਨਹੀਂ ਲਗਾਉਂਦੇ। ਮੇਰੀ ਬੇਨਤੀ ਹੈ ਖਾਸ ਕਰਕੇ ਉਹਨਾਂ ਯੰਗ ਜਨਰੇਸ਼ਨ ਵਾਲੇ ਮੁੰਡਿਆਂ ਨੂੰ ਜੋ ਮਾਨਸਿਕ ਤੌਰ ਤੇ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ, ਕਿਸੇ ਵੀ ਕਿਸੇ ਵੀ ਪਰੇਸ਼ਾਨੀ ਦਾ ਹੱਲ ਇਹ ਨਹੀਂ ਹੁੰਦਾ। ਦੂਸਰੀ ਗੱਲ, ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਐਦਾਂ ਕਰਕੇ ਜਾਂ ਅਸੀਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਬਚ ਜਾਵਾਂਗੇ ਜਾਂ ਕਿਸੇ ਨੂੰ ਦੁਖੀ ਕਰ ਦੇਵਾਂਗੇ, ਅਖੀਰ ਵਿੱਚ ਅਸੀਂ ਬਸ ਆਪਣੇ ਘਰਦਿਆਂ ਨੂੰ, ਆਪਣੇ ਨਜ਼ਦੀਕੀ ਪਰਿਵਾਰ ਵਾਲਿਆਂ ਨੂੰ ਹੀ ਦੁਖੀ ਕਰਦੇ ਹਾਂ, ਹੋਰ ਇਸ ਦੁਨੀਆ ਤੇ ਕਿਸੇ ਦਾ ਕੁਝ ਵੀ ਨਹੀਂ ਜਾਂਦਾ। ਤੇ ਸਭ ਤੋਂ ਵੱਡਾ ਨੁਕਸਾਨ, ਸਭ ਤੋਂ ਵੱਡਾ ਨੁਕਸਾਨ ਅਸੀਂ ਆਪਣਾ ਆਪ ਕਰਦੇ ਹਾਂ। ਕਿਸੇ ਨੂੰ ਵੀ, ਸਾਨੂੰ ਕਿਸੇ ਨੂੰ ਵੀ ਇਹੋ ਜਿਹਾ ਕਦਮ ਆਪਣੀ ਜ਼ਿੰਦਗੀ ਵਿੱਚ ਨਹੀਂ ਚੱਕਣਾ ਚਾਹੀਦਾ। ਬਾਕੀ ਪਰੇਸ਼ਾਨੀਆਂ, ਤੰਗੀਆਂ, ਤਕਲੀਫਾਂ ਕਿਸੇ ਨੂੰ ਪੈਸੇ ਕਰਕੇ ਹੋ ਸਕਦੀ ਹੈ, ਕਿਸੇ ਨੂੰ ਕਿਸੇ ਹੋਰ ਗੱਲ ਕਰ ਸਕ ਕਿਸੇ ਹੋਰ ਗੱਲ ਕਰਕੇ ਹੋ ਸਕਦੀ ਹੈ। ਸਭ ਤੋਂ ਜ਼ਿਆਦਾ ਹੈਰਾਨੀ ਉਦੋਂ ਹੁੰਦੀ ਹੈ ਜਦ ਚੰਗੇ ਘਰਾਂ ਦੇ ਮੁੰਡੇ, ਜਿਨ੍ਹਾਂ ਸਿਰ ਕੋਈ ਕਰਜ਼ਾ ਨਹੀਂ ਹੈ, ਕੋਈ ਪੈਸੇ ਦੀ ਤੰਗੀ ਨਹੀਂ ਹੈ, ਬੜਾ ਵਧੀਆ ਘਰ-ਬਾਰ ਵੀ ਨੇ, ਉਹ ਬਸ ਛੋਟੀ-ਮੋਟੀ ਗੱਲਾਂ ਤੋਂ ਪਰੇਸ਼ਾਨ ਹੋ ਕੇ ਇਹੋ ਜਿਹਾ ਕਦਮ ਚੱਕ ਲੈਂਦੇ ਨੇ। ਮੇਰੀ ਆਪ ਸਭ ਅੱਗੇ ਬੇਨਤੀ ਹੈ, ਹਮੇਸ਼ਾ ਗੱਲਬਾਤ ਆਪਣੇ ਨਾਲ, ਆਪਣੇ ਬੱਚਿਆਂ ਨਾਲ ਜਾਂ ਉਹਨਾਂ ਯੰਗ ਜਨਰੇਸ਼ਨ ਦੇ ਮੁੰਡੇ ਕੁੜੀਆਂ ਨੂੰ ਵੀ, ਜੇ ਤੁਹਾਡੇ ਦਿਮਾਗ ਵਿੱਚ ਕਿਸੇ ਦੇ ਵੀ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਗੱਲਬਾਤ ਖੁੱਲ੍ਹ ਕੇ ਕਰਿਆ ਕਰੋ।
ਆਪਣੇ ਘਰਾਂ ਵਿੱਚ ਇਹੋ ਜਿਹਾ ਮਾਹੌਲ ਬਣਾਓ ਕਿ ਸਾਡੇ ਬੱਚੇ, ਸਾਡੇ ਭੈਣ ਭਰਾ ਜਾਂ ਸਾਡੇ ਕੋਈ ਵੀ ਨਜ਼ਦੀਕੀ ਸਾਡੇ ਨਾਲ ਕੋਈ ਵੀ ਗੱਲ ਖੁੱਲ੍ਹ ਕੇ ਕਰ ਸਕਣ। ਅਸੀਂ ਜੋ ਮੈਂ ਦੇਖਿਆ, ਖਾਸ ਕਰਕੇ ਪੰਜਾਬ ਵਿੱਚ ਜੇ ਮੈਂ ਦੱਸਾਂ ਜੋ ਮੈਂ ਦੇਖਿਆ, ਅਸੀਂ ਹਰ ਕਿਸੇ ਨੂੰ ਕੰਟਰੋਲ ਕਰਨ ਤੇ ਜਾਂਦੇ ਹਾਂ। ਕਦੇ ਵੀ ਕਿਸੇ ਨੂੰ ਕੰਟਰੋਲ ਕਰਨ ਵੱਲ ਨਾ ਜਾਓ, ਬਲਕਿ ਉਹਨਾਂ ਦੇ ਦੋਸਤ ਬਣੋ, ਉਹਨਾਂ ਨਾਲ ਗੱਲਬਾਤ ਕਰੋ ਤਾਂ ਕਿ ਉਹ ਤੁਹਾਡੇ ਨਾਲ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੀ ਹਰ ਗੱਲ ਸ਼ੇਅਰ ਕਰ ਸਕਣ। ਇੱਕ ਹੋਰ ਬੜੀ ਗੱਲ ਸਾਹਮਣੇ ਆਉਂਦੀ ਹੈ, ਕਈ ਕੇਸਾਂ 'ਚ ਅਸੀਂ ਦੇਖਦੇ ਹਾਂ ਕਿ ਲੋਕ ਇੱਕ ਦੂਏ ਨੂੰ ਤਾਨੇ ਮਿਹਣੇ ਬਹੁਤ ਮਾਰਦੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਤੁਸੀਂ ਵੀ ਕਿਸੇ ਨੂੰ ਤਾਨੇ ਮਿਹਣੇ ਮਾਰਦੇ ਹੋ ਨਾ, ਤਾਂ ਤਾਨੇ ਮਿਹਣੇ ਮਾਰਨੇ ਬੰਦ ਕਰ ਦਿਓ। ਕਈ ਵਾਰ ਕੋਈ ਬੰਦਾ ਤੁਹਾਡੇ ਤਾਨੇ ਮਿਹਣਿਆਂ ਨੂੰ ਨਹੀਂ ਸਹਾਰ ਸਕਦਾ। ਹਰ ਕਿਸੇ ਬੰਦੇ ਦਾ ਦਿਮਾਗ ਤੁਹਾਡੇ ਵਰਗਾ ਚਤਰ ਚਲਾਕ ਨਹੀਂ ਹੁੰਦਾ। ਤੁਸੀਂ ਤਾਂ ਸਿਰਫ ਕਿਸੇ ਦੀ ਖਿੱਲੀ ਉਡਾਉਣ ਲੱਗੇ ਕਿਸੇ ਨੂੰ ਤਾਨੇ ਮਿਹਣੇ ਮਾਰ ਦਿੰਦੇ ਹੋ, ਪਰ ਅਗਲਾ ਆਪਣੇ ਦਿਮਾਗ 'ਚ ਉਸ ਗੱਲ ਨੂੰ ਕਿਵੇਂ ਲੈ ਕੇ ਜਾਂਦਾ ਹੈ, ਇਸ ਦੇ ਜ਼ਿੰਮੇਵਾਰ ਵੀ ਤੁਹਾਨੂੰ ਬਣਨਾ ਪਵੇਗਾ। ਜਿਹੜੇ ਲੋਕ ਵੀ, ਇਹ ਸਿਰਫ ਗੱਲ ਉਹਨਾਂ ਵਾਸਤੇ ਹੈ ਜਿਹੜੇ ਲੋਕ ਦੂਜਿਆਂ ਨੂੰ ਤਾਨੇ ਮਿਹਣੇ ਮਾਰਦੇ ਨੇ। ਤਾਨੇ ਮਿਹਣੇ ਮਾਰਨੇ ਬੰਦ ਕਰ ਦਿਓ। ਤੇ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ, ਜੋ ਕੋਈ ਵੀ ਮੇਰੀ ਵੀਡੀਓ ਦੇਖੇ ਜਾਂ ਕਿਸੇ ਦੇ ਮਨ ਵਿੱਚ ਵੀ ਕੋਈ ਗਲਤ ਸਟੈਪ ਚੱਕਣ ਦਾ ਕਦੇ ਵੀ ਵਿਚਾਰ ਆਉਂਦਾ ਹੈ ਨਾ, ਤਾਂ ਨਾ ਚੱਕਿਆ ਕਰੋ। ਜੇ ਤੁਹਾਡੇ ਨਾਲ ਕੋਈ ਗਲਤ ਵੀ ਕਰਦਾ ਹੈ ਤਾਂ ਵੀ ਪਰਵਾਹ ਨਾ ਕਰਿਆ ਕਰੋ। ਇਹ ਕੁਦਰਤ ਬੜੀ ਬੇਅੰਤ ਹੈ। ਜੇ ਤੁਹਾਡੇ ਨਾਲ ਅੱਜ ਕੁਝ ਗਲਤ ਕਰ ਰਿਹਾ ਨਾ, ਤਾਂ ਉਸਦੇ ਪਰਿਵਾਰ ਨੂੰ ਉਸਦਾ ਦੁੱਗਣਾ ਭੁਗਤਣਾ ਹੀ ਪਵੇਗਾ। ਇਹ ਗੱਲ ਕੁਦਰਤ ਤੇ ਛੱਡ ਦਿਆ ਕਰੋ ਤੇ ਆਪ ਆਪਣੀ ਜ਼ਿੰਦਗੀ ਵਿੱਚ ਅਗਾਂਹ ਵੱਧ ਜਾਇਆ ਕਰੋ। ਬਾਕੀ ਜੇ ਕੋਈ ਕਿਸੇ ਦੇ ਘਰ ਵਿੱਚ ਕੋਈ ਦੁੱਖ ਤਕਲੀਫ ਹੁੰਦੀ ਹੈ ਜਾਂ ਕੋਈ ਲੜਾਈ ਝਗੜਾ ਹੁੰਦਾ ਹੈ, ਕਈ ਵਾਰ ਕਹਾ ਸੁਣੀ ਹੋ ਜਾਂਦੀ ਹੈ, ਐਨੀ ਪਰਵਾਹ ਨਹੀਂ ਕਰੀਦੀ ਹੁੰਦੀ। ਉਹ ਹਰ ਕਿਸੇ ਦੀ ਹੁੰਦੀ ਹੈ, ਸਾਡੀ ਸਾਡੀਆਂ ਵੀ ਹੁੰਦੀਆਂ ਨੇ ਆਪਣੇ ਭੈਣਾਂ ਭਰਾਵਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਉਹ ਹਰ ਕਿਸੇ ਦੀਆਂ ਹੋ ਜਾਂਦੀਆਂ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਪਰ ਆਪਣੀ ਜ਼ਿੰਦਗੀ ਨੂੰ ਜ਼ਾਇਆ ਕਰਨ ਵੱਲ ਨਾ ਜਾਇਆ ਕਰੋ, ਨਾ ਸੋਚਿਆ ਕਰੋ। ਜ਼ਿੰਦਗੀ ਬਹੁਤ ਕੀਮਤੀ ਹੈ। ਜੇ ਕਿਸੇ ਨੂੰ ਕੋਈ ਪੈਸੇ ਦੀ ਤੰਗੀ ਹੈ ਜਾਂ ਕੋਈ ਆਪਣੀ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਪਾਉਂਦਾ, ਜਾਂ ਕਈ ਵਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਲਤੀਆਂ ਕਰੀਆਂ ਹੁੰਦੀਆਂ ਕਿ ਸਾਨੂੰ ਲੱਗਦਾ ਵੀ ਸਾਡੀ ਜ਼ਿੰਦਗੀ ਖਤਮ ਹੋ ਚੁੱਕੀ ਹੈ, ਐਦਾਂ ਕਦੇ ਨਹੀਂ ਹੁੰਦਾ। ਜ਼ਿੰਦਗੀ ਹਰ ਕਿਸੇ ਨੂੰ ਇੱਕ ਮੌਕਾ ਜ਼ਰੂਰ ਦਿੰਦੀ ਹੈ, ਬਸ ਲੋੜ ਹੈਗੀ ਹੈ ਆਪਣੇ ਆਪ ਤੇ ਕੰਮ ਕਰਨ ਦੀ। ਜੇ ਅਸੀਂ ਆਪਣੀ ਗਲਤੀਆਂ ਸੁਧਾਰ ਕੇ ਆਪਣੇ ਆਪ ਤੇ ਕੰਮ ਕਰਨ ਲੱਗ ਜਾਈਏ, ਆਪਣੇ ਆਪ ਨਾਲ, ਕਿਸੇ ਹੋਰ ਨਾਲ ਇਮਾਨਦਾਰ ਹੋਣ ਨੂੰ ਨਹੀਂ ਮੈਂ ਕਹੂੰਗਾ, ਆਪਣੇ ਆਪ ਨਾਲ ਇਮਾਨਦਾਰ ਹੋ ਜਾਓ, ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਸੁਖਾਲੀ ਹੋ ਜਾਵੇਗੀ।
ਬਹੁਤ ਲੋਕ ਬਹੁਤ ਲੋਕਾਂ ਨੇ ਆਪਣੀ ਜ਼ਿੰਦਗੀ ਵਿੱਚ ਗਲਤੀਆਂ ਕਰੀਆਂ ਨੇ। ਪੰਜਾਬ ਵਿੱਚ ਤਾਂ ਕਿੰਨੀਆਂ ਹੀ ਉਦਾਹਰਨਾਂ ਨੇ ਅੱਜ ਦੀ ਦਿਨ ਅੱਜ ਦੀ ਤਰੀਕ ਵਿੱਚ ਵੀ। ਤੁਸੀਂ ਲੱਖਾ ਸਿਧਾਣਾ ਦੇਖ ਲਓ ਜਾਂ ਹੋਰ ਕਿੰਨੇ ਮੁੰਡੇ ਦੇਖ ਲਓ, ਉਹ ਕਿੰਨੇ ਗਲਤ ਰਾਹਾਂ ਤੋਂ ਮੁੜ ਕੇ ਵਾਪਸ ਆਏ ਨੇ ਤੇ ਬੜੀ ਵਧੀਆ ਅੱਜ ਦੇ ਡੇਟ ਵਿੱਚ ਉਹ ਬੜੀ ਵਧੀਆ ਜ਼ਿੰਦਗੀ ਜੀ ਰਹੇ ਨੇ। ਠੀਕ ਹੈ, ਉਹਨਾਂ ਨੇ ਪਹਿਲਾਂ ਕੁਝ ਗਲਤੀਆਂ ਕਰੀਆਂ, ਉਹਨਾਂ ਨੂੰ ਉਹਦਾ ਹਰਜਾਨਾ ਭੁਗਤਣਾ ਪੈ ਰਿਹਾ ਤੇ ਹੌਲੀ ਹੌਲੀ ਇੱਕ ਦਿਨ ਆਵੇਗਾ ਜਿੱਦਣ ਉਹ ਆਪਣੀ ਸਾਰੀਆਂ ਗਲਤੀਆਂ ਦਾ ਹਰਜਾਨਾ ਭੁਗਤ ਲੈਣਗੇ ਤੇ ਬਿਲਕੁਲ ਹੀ ਸੁਰਖਰੂ ਹੋ ਜਾਣਗੇ। ਬਹੁਤ ਸਾਰੇ ਲੋਕ ਗਰੀਬੀ ਵਿੱਚ ਆਪਣੀ ਜ਼ਿੰਦਗੀ ਕੱਟਦੇ ਨੇ, ਪਰ ਉਹ ਕਦੇ ਵੀ ਡਰ ਕੇ ਹਿੰਮਤ ਨਹੀਂ ਹਾਰਦੇ। ਹਿੰਮਤ ਨਾ ਹਾਰਿਆ ਕਰੋ, ਕੁਝ ਨਹੀਂ ਹੁੰਦਾ। ਜੇ ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੁਝ ਨਹੀਂ ਬਣਨਾ, ਤਾਂ ਅਜਿਹਾ ਸੋਚਣਾ ਬਿਲਕੁਲ ਗਲਤ ਹੈ। ਤੁਸੀਂ ਬਸ ਆਪਣੇ ਆਪ ਤੇ ਕੰਮ ਕਰੋ, ਆਪਣੀ ਗਲਤੀਆਂ ਤੇ ਕੰਮ ਕਰੋ। ਜ਼ਿੰਦਗੀ ਦਾ ਕੁਝ ਨਹੀਂ ਪਤਾ ਹੁੰਦਾ ਅੱਜ ਕੀ ਹੈ ਤੇ ਕੱਲ ਨੂੰ ਕੀ ਹੋ ਜਾਵੇ। ਮੈਂ ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਗੱਲਾਂ ਚੰਗੀਆਂ ਲੱਗਣਗੀਆਂ ਤੇ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਵਿੱਚ ਜੇ ਕੋਈ ਵੀ ਤੁਹਾਨੂੰ ਲੱਗਦਾ ਹੈ ਨਾ ਵੀ ਬਹੁਤ ਗੁੱਸੇ ਵਾਲਾ ਹੈ, ਤਾਂ ਉਹਨੂੰ ਉਹਦੇ ਨਾਲ ਬੈਠ ਕੇ ਉਸ ਤੇ ਟਿੱਚਰ ਕਰਨ ਦੀ ਬਜਾਏ ਨਾ ਉਸ ਨੂੰ ਪਿਆਰ ਨਾਲ ਸਮਝਾਇਆ ਕਰੋ। ਨਹੀਂ ਪਤਾ ਹੁੰਦਾ ਜ਼ਿੰਦਗੀ ਵਿੱਚ ਕਦ ਕੋਈ ਕਿਹੜਾ ਕਦਮ ਚੱਕ ਜਾਵੇ। ਸੋ ਆਸ ਕਰਦਾ ਤੁਸੀਂ ਇਸ ਵੀਡੀਓ ਤੋਂ ਜ਼ਰੂਰ ਕੁਝ ਸਿੱਖੋਗੇ ਤੇ ਅੱਗੇ ਸਿਖਾਉਣ ਦੀ ਵੀ ਜ਼ਰੂਰ ਕੋਸ਼ਿਸ਼ ਕਰੋਗੇ। ਧੰਨਵਾਦ ਸਾਰਿਆਂ ਦਾ ਜੀ।